ਇਹ ਥੋੜੇ ਦਿਨਾਂ ਦੇ ਵਿੱਚ ਕੀ ਤਬਦੀਲੀ ਆਈ ਹੈ ਕਿ ਲਿਬਰਲ ਪਾਰਟੀ ਜਿਹੜੀ ਆ ਅਹ ਉਹ ਲੱਗਦਾ ਇਦਾਂ ਵੀ ਉਹ ਪੋਲੀਐਫ ਹੋਰਾਂ ਨੂੰ ਪਿੱਛੇ ਛੱਡ ਗਈ ਹੈ?
ਲੀਡਰਸ਼ਿਪ ਜੋ ਮਾਰਕ ਕਾਰਨੀ ਦਿਖਾ ਰਹੇ ਨੇ ਤੇ ਜਿੱਦਾਂ ਦੇ ਵਧੀਆ ਢੰਗ ਦੇ ਨਾਲ ਕੰਮ ਕਰ ਰਹੇ ਨੇ, ਇਸ ਕਰਕੇ ਲੋਕਾਂ ਨੂੰ ਉਹ ਅਪੀਲ ਕਰਦੇ ਨੇ, ਇਸ ਕਰਕੇ ਲੋਕੀ ਸਪੋਰਟ ਕਰਦੇ ਨੇ ਕਿ ਅਸੀਂ ਇਹਨਾਂ ਨੂੰ ਇਲੈਕਟ ਕਰੀਏ ਤਾਂ ਕਿ ਜਿਹੜੀ ਸਾਡੀ ਇਕਨੋਮੀ ਹੈ, ਸਾਡੀ ਆਰਥਿਕਤਾ ਹੈਗੀ ਆ, ਉਹਨੂੰ ਸੁਰੱਖਿਅਤ ਬਣਾ ਸਕੀਏ।
ਸਪੋਰਟ ਕਰਦੇ ਆ ਤੇ ਅਮਰਜੀਤ ਨੂੰ, ਪਰ ਮੈਨੂੰ ਇਹ ਹੈ ਵੀ ਕੋਈ ਵੀ ਵੋਟਰ ਹੈਗਾ ਆਪਣਾ, ਹੁਣ ਟਾਈਮ ਆ ਗਿਆ ਹੈਗਾ, ਤੁਸੀਂ ਆਪਣੇ ਪੋਲੀਟੀਸ਼ੀਅਨ ਨੂੰ ਸਵਾਲ ਕਰੋ ਵੀ ਤੂੰ ਮੇਰੀ ਵੋਟ ਮੰਗਦਾ, ਕਿਉਂ ਮੰਗਦਾ, ਤੂੰ ਆਹ ਕੰਮ ਕਰੇਗਾ।
ਦੇਸ਼ ਹੈ ਅਮਰੀਕਾ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਆਏਗੇ ਸੈਕੰਡ ਟਾਈਮ, ਉਹਨਾਂ ਨੇ ਆ ਕੇ ਕੁਝ ਇਦਾਂ ਦੀਆਂ ਅਨਾਉਂਸਮੈਂਟ ਕਰੀਆਂ, ਇਦਾਂ ਦੀਆਂ ਨੀਤੀਆਂ ਬਣਾ ਰਹੇ, ਜਿਨ੍ਹਾਂ ਤੋਂ ਸੁਣ ਕੇ ਵਾਕਈ ਘਬਰਾਹਟ ਹੁੰਦੀ, ਕਿਉਂਕਿ ਉਹ ਸਾਡੀ ਇਕਨੋਮੀ ਦੇ ਉੱਤੇ, ਸਾਡੀ ਦੇਸ਼ ਦੀ ਸਿਕਿਉਰਿਟੀ ਦੇ ਉੱਤੇ, ਸਾਵਰਨਟੀ ਦੇ ਉੱਤੇ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸਰ ਪਾਉਂਦੇ।
ਹਾਂਜੀ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਲਿਬਰਲ ਪਾਰਟੀ ਜਿਹੜੀ ਹੈ ਇਸ ਵੇਲੇ, ਜਿਹੜੀ ਦੇਸ਼ ਬੜਾ ਅਹ, ਕੀ ਕਹਿੰਦੇ ਖਿੱਚੋਤਾਣ ਜਿਹੇ ਦੇ ਵਿੱਚ ਚੱਲ ਰਹੀ ਹੈ ਇਹ ਜਿਹੜੀ ਕੈਂਪੇਨ ਆ, ਕਿਵੇਂ ਲੱਗਦਾ ਤੁਹਾਨੂੰ ਲਿਬਰਲ ਪਾਰਟੀ?
ਪ੍ਰਾਈਮ ਮਿਨਿਸਟਰ ਕਾਰਨੀ ਜ਼ਿਆਦਾ ਸਕਸੈਸਫੁਲ ਰਹੂਗਾ, ਸਪੈਸ਼ਲੀ ਜਿੱਥੇ ਤੱਕ ਅਮਰੀਕਾ ਦੇ ਨਾਲ ਟੈਰਿਫ ਦੇ ਮਾਮਲੇ ਤੇ ਗੱਲਬਾਤ ਕਰਨੀ, ਇਹ ਜ਼ਿਆਦਾ ਐਕਸਪੀਰੀਅੰਸ ਹੈਗੇ ਤੇ ਜ਼ਿਆਦਾ ਆਪਣੀ ਪਾਰਟੀ ਲਈ ਤੇ ਕੰਟਰੀ ਲਈ ਬਿਹਤਰ ਲੀਡਰ ਬਣ ਸਕਦਾ।
ਇਸ ਵੇਲੇ ਐਡਮਿੰਟਨ ਸਾਊਥ ਈਸਟ ਦੇ ਜਿਹੜੇ ਉਮੀਦਵਾਰ ਨੇ ਐਡਮਿੰਟਨ ਸ਼ਹਿਰ ਤੋਂ ਅਹ ਸ਼ਾਹ ਅਮਰਜੀਤ ਸਿੰਘ ਸੋਹੀ, ਜਿਹੜੇ ਸਾਡੇ ਸ਼ਹਿਰ ਦੇ ਪਹਿਲਾਂ ਮੇਅਰ ਵੀ ਸੀ, ਹੁਣ ਇਹਨਾਂ ਨੇ ਉੱਥੋਂ ਅਹ ਛੁੱਟੀ ਲਈ ਆ ਔਰ ਇਸ ਵੇਲੇ ਇਹ ਉਮੀਦਵਾਰ ਬਣੇ ਨੇ ਲਿਬਰਲ ਪਾਰਟੀ ਦੇ। ਅਹ ਸੋਹੀ ਸਾਹਿਬ, ਮੈਂ ਦੇਖ ਰਿਹਾ ਹਾਂ ਵੀ ਪਿੱਛੇ ਜਦੋਂ ਵੀ ਕਿਤੇ ਕੋਈ ਗੱਲਬਾਤ ਪੜ੍ਹਦੇ ਸੀ, ਸੁਣਦੇ ਸੀ, ਐਂ ਲੱਗਦਾ ਸੀ ਵੀ ਲਿਬਰਲ ਪਾਰਟੀ ਜਿਹੜੀ ਆ ਉਹ ਖਤਮ ਹੋ ਗਈ ਤੇ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਐਫ ਹੋਰੀਂ ਐਕਸ ਦਾ ਟੈਕਸ ਕਹਿ ਕਹਿ ਕੇ ਉਹਨਾਂ ਨੂੰ ਲੱਗਦਾ ਸੀਗਾ ਵੀ ਸ਼ਾਇਦ ਸਰਕਾਰ ਬਣਾ ਜਾਣ, ਪੋਲ ਦੇ ਤਾਂ ਕਹਿ ਰਹੀਆਂ ਸੀ। ਇਹ ਥੋੜੇ ਦਿਨਾਂ ਦੇ ਵਿੱਚ ਕੀ ਤਬਦੀਲੀ ਆਈ ਹੈ ਕਿ ਲਿਬਰਲ ਪਾਰਟੀ ਜਿਹੜੀ ਆ ਅਹ ਉਹ ਲੱਗਦਾ ਇਦਾਂ ਵੀ ਉਹ ਪੋਲੀਐਫ ਹੋਰਾਂ ਨੂੰ ਪਿੱਛੇ ਛੱਡ ਗਈ ਹੈ?
ਦੇਖੋ, ਇਸ ਵੇਲੇ ਕੈਨੇਡਾ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕ੍ਰਾਈਸਿਸ ਹੈ, ਉਹ ਇਹ ਹੈ ਕਿ ਯੂ ਐਸ ਸਾਡੀ ਆਜ਼ਾਦੀ ਨੂੰ, ਸਾਡੀ ਸੋਵਰਨਟੀ ਨੂੰ, ਸਾਡੇ ਕੰਮਾਂ ਨੂੰ, ਸਾਡੇ ਵਰਕਰਸ ਨੂੰ, ਸਾਡੇ ਬਿਜ਼ਨੈਸਸ ਨੂੰ ਅਟੈਕ ਕਰ ਰਿਹਾ। ਜਿਹੜੇ ਟੈਰਿਫ ਇੰਪੋਜ਼ ਕੀਤੇ ਜਾ ਰਹੇ ਨੇ, ਉਹਦੇ ਜਿਹੜੇ ਇੰਪੈਕਟ ਹੋਣੇ ਆ, ਬਹੁਤ ਹੀ ਮਾੜੇ ਇੰਪੈਕਟ ਹੋਣਗੇ ਤੇ ਹੋ ਰਹੇ ਨੇ ਸਾਡੀ ਇਕਨੋਮੀ ਦੇ ਉੱਪਰ ਤੇ ਸਾਡੇ ਦੇਸ਼ ਦੇ ਉੱਪਰ। ਸੋ ਉਨ ਇਸ ਸਮੱਸਿਆ ਚੋਂ ਕੱਢਣ ਵਾਸਤੇ ਜਿਹੜੀ ਲੀਡਰਸ਼ਿਪ ਦੀ ਲੋੜ ਹੈਗੀ ਆ, ਉਹ ਸਾਡੇ ਲੀਡਰ ਤੇ ਸਾਡੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਪ੍ਰੋਵਾਈਡ ਕਰ ਰਹੇ ਨੇ।
ਤੇ ਲੋਕਾਂ ਨੂੰ ਲੱਗ ਰਿਹਾ ਕਿ ਜਿਹੜਾ ਉਹਨਾਂ ਦਾ ਸਕਿੱਲ ਸੈਟ ਹੈ, ਉਹਨਾਂ ਦੀ ਜਿਹੜੀ ਨੌਲੇਜ ਹੈ, ਉਹਨਾਂ ਦਾ ਜਿਹੜਾ ਤਜ- ਤਜਰਬਾ ਤੇ ਇੰਟਰਨੈਸ਼ਨਲ ਲੈਵਲ ਤੇ ਜਿਵੇਂ ਉਹਨਾਂ ਨੇ ਕੰਮ ਕੀਤਾ, ਵੀ ਉਹ ਸਾਡੀ ਇਕਨੋਮੀ ਨੂੰ, ਸਾਡੇ ਦੇਸ਼ ਨੂੰ ਸਹੀ ਦਿਸ਼ਾ ਵੱਲ ਲਿਜਾ ਸਕਦੇ ਨੇ ਤੇ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਉਹ ਕਰ ਸਕਦੇ ਨੇ। ਇਸ ਕਰਕੇ ਹੀ ਮੈਂ ਉਹਨਾਂ ਦੀ ਟੀਮ ਦਾ ਹਿੱਸਾ ਬਣ ਰਿਹਾ, ਕਿਉਂਕਿ ਮੈਂ ਇਹ ਸਮਝਦਾ ਕਿ ਐਡਮਿੰਟਨ ਕੈਨੇਡਾ ਦਾ ਚੌਥਾ ਇੱਕ ਵੱਡਾ ਸ਼ਹਿਰ ਹੈ ਤੇ ਸਾਡੀ ਇਕਨੋਮੀ ਇੱਕ ਇੱਕ- ਇੱਕ ਬਹੁਤ ਵੱਡੀ ਹੈ ਇੱਥੇ।
ਜੀ
ਉਹਦਾ ਬਹੁਤ ਜਿਹੜੇ ਟੈਰਿਫਸ ਨੇ, ਉਹਦਾ ਬਹੁਤ ਵੱਡਾ ਅਸਰ ਪੈ ਰਿਹਾ ਸਾਡੀ ਇਕਨੋਮੀ ਦੇ ਉੱਪਰ। ਸੋ ਅਸੀਂ ਅਗਰ ਲੋਕਲੀ ਸਟੈਪ ਅਪ ਨਹੀਂ ਕਰਾਂਗੇ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ। ਇਸ ਕਰਕੇ ਮੈਂ ਸਮਝਦਾ ਕਿ ਉਹ ਲੀਡਰਸ਼ਿਪ ਜੋ ਮਾਰਕ ਕਾਰਨੀ ਦਿਖਾ ਰਹੇ ਨੇ ਤੇ ਜਿੱਦਾਂ ਦੇ ਵਧੀਆ ਢੰਗ ਦੇ ਨਾਲ ਉਹ ਕੰਮ ਕਰ ਰਹੇ ਨੇ, ਇਸ ਕਰਕੇ ਲੋਕਾਂ ਨੂੰ ਉਹ ਅਪੀਲ ਕਰਦੇ ਨੇ, ਇਸ ਕਰਕੇ ਲੋਕੀ ਸਪੋਰਟ ਕਰਦੇ ਨੇ ਕਿ ਅਸੀਂ ਇਹਨਾਂ ਨੂੰ ਇਲੈਕਟ ਕਰੀਏ ਤਾਂ ਕਿ ਜਿਹੜੇ ਸਾਡੀ ਇਕਨੋਮੀ ਹੈ, ਸਾਡੀ ਆਰਥਿਕਤਾ ਹੈਗੀ ਆ, ਉਹਨੂੰ ਸੁਰੱਖਿਅਤ ਬਣਾ ਸਕੀਏ ਤੇ ਫਿਊਚਰ ਵਾਸਤੇ ਵਧੀਆ ਇਕਨੋਮੀ ਬਿਲਡ ਕਰ ਸਕੀਏ।
ਅਹ ਮੇਰਾ ਇੱਕੋ ਹੀ ਸਵਾਲ ਹੋਰ, ਉਹ ਇਹ ਹੈ ਵੀ ਅਲਬਰਟਾ ਆਪਾਂ ਦੇਖਦੇ ਹਾਂ ਵੀ ਬਹੁਤ ਦੇਰ ਤੋਂ ਜਿਹੜਾ ਆ, ਉਹ ਜਦੋਂ ਵੀ ਕੋਈ ਲਿਬਰਲ ਸਰਕਾਰ ਹੁੰਦੀ ਆ ਆਟਵਾ ਦੇ ਵਿੱਚ ਤੇ ਹਮੇਸ਼ਾ ਉਹਨਾਂ ਦੀ ਨੈਗੇਟਿਵ ਅਪਰੋਚ ਰਹੀ ਆ।
Yeah.
ਅਹ ਪਿਛਲੇ ਮਤਲਬ ਹੁਣ ਸਤੱਤਰ ਦਾ ਮੈਂ ਦੇਖਦਾ ਆ ਰਿਹਾ, ਇੱਥੇ ਵੀ ਇਦਾਂ ਹੀ ਰਿਹਾ। ਅਹ ਤੁਹਾਨੂੰ ਲੱਗਦਾ ਵੀ ਮਾਰਕ ਕਾਰਨੀ ਹੋਰੀ, ਦੇਖੋ ਉਹ ਵੀ ਅਲਬਰਟਾ ਦੇ ਵਿੱਚ ਪਲੇ ਆ, ਅਹ ਉਹ ਉਸ ਗੱਲ ਨੂੰ ਚੇਂਜ ਕਰ ਸਕਦੇ ਆ ਸਾਰੀ ਗੱਲ ਨੂੰ?
ਹੂੰ ਹੂੰ ਦੇਖੋ, ਇਸ ਵੇਲੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਅਸੀਂ ਇਸ ਵੇਲੇ ਇਕੱਠੇ ਨਹੀਂ ਹੋਏ, ਸਾਨੂੰ ਦੇਖੋ ਭੁੱਲ ਜਾਈਏ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਇਸ ਵੇਲੇ ਕੈਨੇਡਾ ਵਾਸਤੇ ਐਡਾ ਵੱਡਾ ਕ੍ਰਾਈਸਿਸ ਪੈਦਾ ਹੋਇਆ ਹੋਇਆ ਕਿ ਸਾਨੂੰ ਸਾਂਝੇ ਤੌਰ ਤੇ, ਭਾਵੇਂ ਅਸੀਂ ਅਲਬਰਟਾ ਵਿੱਚ ਰਹਿੰਦੇ ਹਾਂ, ਕਿਸੇ ਹੋਰ ਪ੍ਰੋਵਿੰਸ ਦੇ ਵਿੱਚ ਰਹਿੰਦੇ ਹਾਂ, ਸਾਰਿਆਂ ਨੂੰ ਯੂਨਾਈਟ ਕਰਨ ਦੀ ਲੋੜ ਹੈਗੀ। ਅਗਰ ਯੂਨਾਈਟ ਨਹੀਂ ਹੋਏ ਤਾਂ ਅਸੀਂ ਹਾਰ ਜਾਵਾਂਗੇ, ਜਿੱਤਾਂਗੇ ਨਹੀਂ। ਸਾਨੂੰ ਐਡਾ ਵੱਡਾ ਜਿਹੜਾ ਸੰਕਟ ਪੈਦਾ ਹੋ ਰਿਹਾ ਯੂ ਐਸ ਵੱਲੋਂ, ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਰੇ ਪ੍ਰੀਮੀਅਰ, ਪ੍ਰਾਈਮ ਮਿਨਿਸਟਰ, ਮਿਨਿਸਟਰ, ਜੋ ਵੀ ਮੇਅਰ ਜਿਹੜੇ ਜਾਂ ਜਿਹੜੇ ਇਲੈਕਸ਼ਨ ਲੜ ਰਹੇ ਨੇ, ਸਾਰੇ ਇਕੱਠੇ ਹੋ ਕੇ ਕੰਮ ਕਰੀਏ।
ਤੇ ਤੁਹਾਨੂੰ ਕੋਈ ਇਸ ਵੇਲੇ ਲੱਗਦਾ ਚੈਲੰਜਸ ਕਿਹੜੇ ਹੈਗੇ ਆ, ਇਮੀਡੀਏਟ ਚੈਲੰਜਸ ਜਿਹੜੇ ਆ?
ਇਮੀਡੀਏਟ ਚੈਲੰਜ ਤੇ ਹੈ ਕਿ ਅਸੀਂ ਯੂਐਸ ਨੂੰ ਕਿਵੇਂ ਸਿਚੁਏਸ਼ਨ ਨੂੰ ਸੁਧਾਰਨਾ ਹੈ, ਆਪਣੇ ਵਰਕਰਸ ਨੂੰ ਕਿਵੇਂ ਪ੍ਰੋਟੈਕਟ ਕਰਨਾ ਤੇ ਆਪਣੀ ਇਕਨੋਮੀ ਨੂੰ ਕਿਵੇਂ ਪ੍ਰੋਟੈਕਟ ਕਰਨਾ ਹੈ। ਤੇ ਪ੍ਰਾਈਮ ਮਿਨਿਸਟਰ ਕਾਰਨੀ ਇਹ ਤੇ ਬਹੁਤ ਸਿੱਜਤ ਸਿੱਜਤ ਦੇ ਨਾਲ ਕੰਮ ਕਰ ਰਹੇ ਨੇ ਤੇ ਮੈਨੂੰ ਮਾਣ ਹੈ ਕਿ ਸਾਨੂੰ ਉਹ ਲੀਡ ਕਰ ਰਹੇ ਨੇ ਤੇ ਵਧੀਆ ਢੰਗ ਦੇ ਨਾਲ ਸਾਡੇ ਦੇਸ਼ ਨੂੰ ਤਰੱਕੀ ਦੇ ਰਸਤੇ ਤੇ ਲੈ ਕੇ ਜਾਣਗੇ।
ਬਹੁਤ ਬਹੁਤ ਧੰਨਵਾਦ ਅਮਰਜੀਤ, good luck, thank you.
Thank you ਜੀ, thank you.
Joga Singh ji, ਆਪਾਂ ਅੱਜ ਪਹੁੰਚੇ ਹਾਂ ਇੱਥੇ, ਅਮਰਜੀਤ ਸੋਹੀ ਹੁਰੀ ਆਪਣਾ ਦਫ਼ਤਰ ਖੋਲ ਰਿਹਾ ਹੈ ਲਿਬਰਲ ਪਾਰਟੀ ਵਾਲੇ, ਔਰ ਇਹ ਤੁਹਾਨੂੰ ਪਤਾ ਵੀ ਅਹ, ਪਹਿਲਾਂ ਵੀ ਮੰਤਰੀ ਵੀ ਰਹਿ ਚੁੱਕੇ ਆ ਮਿਨਿਸਟਰੀ ਦੇ ਵਿੱਚ, ਪਰ ਹੁਣ ਜਿਹੜੀ ਆ ਦੇਸ਼ ਦੀ ਸਥਿਤੀ ਜਿਹੜੀ ਆ ਕੁਝ ਹੋਰ ਤਰ੍ਹਾਂ ਬਦਲੀ ਹੋਈ ਆ, ਤੇ ਤੁਸੀਂ ਕੁਝ ਕਹਿਣਾ ਚਾਹੋਗੇ ਲਿਬਰਲ ਪਾਰਟੀ ਬਾਰੇ ਜਾਂ ਤੁਸੀਂ ਉਹਨਾਂ ਤੋਂ ਕੋਈ ਸੁਝਾਅ ਦੇਣਾ ਚਾਹੁੰਦੇ ਆ, ਅਹ, ਕਿਹੜੇ ਕੰਮ ਹੋਣੇ ਚਾਹੀਦੇ ਜਿਹੜੇ ਪਹਿਲਾਂ ਨਹੀਂ ਹੋਏ?
ਮੈਂ ਸਭ ਨੂੰ ਆਪਣੇ ਵੱਲੋਂ ਪਹਿਲਾਂ ਵੀ ਸਪੋਰਟ ਕਰਦੇ ਰਹੇ ਹਾਂ ਲਿਬਰਲ ਪਾਰਟੀ ਨੂੰ ਤੇ ਹੁਣ ਵੀ ਅਸੀਂ ਸਪੋਰਟ ਕਰਦੇ ਹਾਂ, ਪਰ ਜੋ ਕੁਛ ਥੋੜ੍ਹੇ ਜਿਹੇ ਸਾਲਾਂ ਦਾ ਪਿਛਲਾ ਬਦਲਿਆ ਹੈਗਾ, ਜਿਹੜਾ ਕਿ ਤੁਸੀਂ ਆਹ ਸਾਡੀਆਂ ਮਿਹਨਤਾਂ ਜਿਹੜੀਆਂ ਚਾਲੀ ਚਾਲੀ ਸਾਲ ਤੋਂ, ਕੋਈ ਯੂ ਆਈ ਸੀ ਨਹੀਂ ਲੈਣੀ, ਦਿਨ ਰਾਤ ਮਿਹਨਤ ਕਰਨੀ, ਟੈਕਸ ਦੇਣੇ, ਥੋੜ੍ਹਾ ਬਹੁਤਾ ਕਮਾਇਆ ਤੇ ਆਹ ਹੁਣ ਜਿਹੜੇ ਸਾਨੂੰ ਥ੍ਰੈਟਸ ਤੇ ਦੂਜੀਆਂ ਮਿਲਦੀਆਂ ਹੈਗੀਆਂ, ਫਿਰੌਤੀਆਂ ਮੰਗਦੇ ਆ, ਤੇ ਦੂਜੇ ਬੰਨੇ ਜੋ ਡਰੱਗ ਦਾ ਬਿਜ਼ਨਸ ਆ, ਕਿਉਂ ਸਾਡੇ ਨੌਜਵਾਨਾਂ ਦਾ, ਪੰਜਾਬੀਆਂ ਦਾ ਨਾਮ ਵਿੱਚ ਕਿਉਂ ਆ ਰਿਹਾ? ਉਹ ਲਾਅ ਇੱਦਾਂ ਦਾ ਬਣਾਉਣਾ ਚਾਹੀਦਾ ਜਿਹੜਾ ਕਿ ਹਾਸੋਹੀਣੀ ਜੋ ਟਰੰਪ ਅਮਰੀਕਾ 'ਚ ਕਰ ਰਿਹਾ ਹੈਗਾ, ਜੋ ਮਨ ਚ ਆਉਂਦਾ ਬੋਲੀ ਜਾਂਦਾ ਹੈਗਾ, ਸੇਮ ਚੀਜ਼ ਉਹ ਸਾਡੀ ਹੋ ਗਈ ਹੈਗੀ ਆ ਕਿ ਸਾਡੇ ਤੇ ਲੇਬਲ ਕਿਉਂ ਲੱਗਦੇ ਹੈਗੇ ਆ? ਲਾ ਕੋ ਥੋੜਾ ਬਹੁਤਾ ਸੋਲਿਡ ਹੋਣਾ ਚਾਹੀਦਾ ਆ। ਅਸੀਂ ਚੁਣਦੇ ਆ ਸਾਡੇ ਬੰਦੇ, ਸਾਡੇ ਉਹਨਾਂ ਨੂੰ ਇਹ ਉੱਥੇ ਜਾ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਕਿ ਜਿਹੜਾ ਕੋਈ ਬੰਦਾ ਗਲਤ ਕੰਮ ਕਰਦਾ, ਜਿਹੜਾ ਫਿਰੌਤੀ ਮੰਗਦਾ ਫੜਿਆ ਜਾਂਦਾ, ਡਰੱਗ ਦੇ ਵਿੱਚ ਫੜਿਆ ਜਾਂਦਾ, ਉਹਦੀਆਂ ਪ੍ਰਾਪਰਟੀਆਂ ਉਹਨਾਂ ਦੀਆਂ ਸੀਲ ਹੋਣ, ਉਹਨਾਂ ਨੂੰ ਸਜ਼ਾ ਪ੍ਰੋਪਰ ਮਿਲੀ ਜਾਵੇ, ਉਹਦਾ ਲਾਅ ਬਣਾਉਣਾ ਚਾਹੀਦਾ। ਕਾਨੂੰਨ ਬਣੇ ਬਿਨਾਂ ਕੋਈ ਚੀਜ਼ ਹੱਲ ਨਹੀਂ ਪਾ ਸਕਦਾ। ਸੋ ਇਸ ਕਰਕੇ ਮੇਰੀ ਬੇਨਤੀ ਆ, ਅਸੀਂ ਸਪੋਰਟ ਕਰਦੇ ਆ ਤੇ ਅਮਰਜੀਤ ਨੂੰ, ਪਰ ਮੈਨੂੰ ਇਹ ਹੈ ਵੀ ਕੋਈ ਵੀ ਵੋਟਰ ਹੈਗਾ ਆਪਣਾ, ਹੁਣ ਟਾਈਮ ਆ ਗਿਆ ਹੈਗਾ, ਤੁਸੀਂ ਆਪਣੇ ਪੋਲੀਟੀਸ਼ੀਅਨ ਨੂੰ ਸਵਾਲ ਕਰੋ ਵੀ ਤੂੰ ਮੇਰੀ ਵੋਟ ਮੰਗਦਾ, ਕਿਉਂ ਮੰਗਦਾ, ਤੇ ਤੂੰ ਆਹ ਕੰਮ ਕਰੇਗਾ। ਸ਼ੁਕਰੀਆ ਬਹੁਤ ਬਹੁਤ।
ਅਹ ਜੋਗਾ ਸਿੰਘ ਜੀ, ਤੁਹਾਨੂੰ ਇਹ ਲੱਗਦਾ ਹੈ ਵੀ ਜਿਹੜੇ ਕਾਨੂੰਨ ਤਾਂ ਖੈਰ ਅੱਗੇ ਵੀ ਹੈਗੇ ਆ, ਤੁਹਾਨੂੰ ਲੱਗਦਾ ਵੀ ਉਹ ਕਾਨੂੰਨ ਜਿਹੜੇ ਲੀਨੀਐਂਟ ਆ, ਥੋੜਾ ਜਿਹਾ ਸਖਤੀ ਹੋਣੀ ਚਾਹੀਦੀ ਆ, ਔਰ ਇਹ ਕਿਉਂ ਨਹੀਂ ਕਰ ਰਹੀਆਂ? ਇਹੀ ਹੈ ਨਾ ਤੁਹਾਡਾ ਸਵਾਲ ਤਾਂ ਮੈਂ।
ਬਿਲ ਮੇਨ ਇਹੋ ਹੀ ਆ, ਚਲੋ ਠੀਕ ਹੈ, ਲਾਅ ਤੁਸੀਂ ਕਹਿੰਦੇ ਹੈਗੇ ਆ, ਕਾਨੂੰਨ ਹੈਗੇ ਆ, ਪਰ ਕਾਨੂੰਨ ਫਿਰ ਇੰਪਲੀਮੈਂਟ ਕਿਉਂ ਨਹੀਂ ਹੁੰਦੇ ਹੈਗੇ? ਤੇ ਹਾਂ ਵੀ ਐਡੇ ਵੱਡਾ ਕ੍ਰਾਈਮ ਕਰਕੇ ਬੰਦਾ ਡਰੱਗ ਕਰਕੇ ਦੂਏ ਦਿਨ ਹੀ ਉਹ ਜ਼ਮਾਨਤ ਤੇ ਬਾਹਰ ਆ ਜਾਂਦਾ ਆ, ਜੱਜ ਉਹਨੂੰ ਕੋਈ ਕੁਝ ਕਰ ਨਹੀਂ ਸਕਦਾ, ਕਹਿੰਦਾ ਮੈਂ ਡੈਮੋਕ੍ਰੇਸੀ ਆ। ਤੇ ਇਹੋ ਜਿਹੀ ਡੈਮੋਕ੍ਰੇਸੀ ਕਾਹਦੀ ਚੰਗੀ? ਅਸੀਂ ਇਸ ਪੀਸਫੁਲ ਕੰਟਰੀ ਦੇ ਵਿੱਚ ਪੀਸ ਲਈ ਅਸੀਂ ਆਏ ਆ। ਜੇ ਸਾਡੀ ਉਹੀ ਨੀਂਦ ਖਰਾਬ ਹੋਣੀ ਸੀ ਤਾਂ ਬੈਟਰ ਸੀਗਾ, ਉੱਥੇ ਵੀ ਫਿਰ ਟਾਈਮ ਤਾਂ ਪਾਸ ਹੋ ਹੀ ਜਾਂਦੇ ਸੀਗੇ। ਸੋ ਇਸ ਕਰਕੇ ਰਿਕੁਐਸਟ ਹੈਗੀ ਆ, ਜਿਹੜਾ ਕਾਨੂੰਨ ਆ ਜੇ ਹੈਗਾ ਆ ਤੇ ਉਹਨੂੰ ਸਖਤ ਕੀਤਾ ਜਾਵੇ। ਜਿਹੜੇ ਬੰਦੇ, ਸਾਡਾ ਪ੍ਰਾਈਮ ਮਿਨਿਸਟਰ ਨਵਾਂ ਆਇਆ, ਸਾਨੂੰ ਮਾਣ ਹੈਗਾ ਜਿੱਦਾਂ ਮਲ ਜੋ ਕੁਛ ਉਹ ਟਰੰਪ ਦੇ ਅਗੇਂਸਟ ਉਹਨੇ ਸਟੈਂਡ ਲਿਆ ਲਿਬਰਲ ਪਾਰਟੀ ਨੂੰ ਤੇ ਲਿਬਰਲ ਪਾਰਟੀ ਵੱਲੋਂ। So I hope things will get improve.
Thank you. Matharu ਸਾਹਿਬ, ਤੁਸੀਂ ਅੱਜ ਇੱਥੇ ਆਏ ਆ, ਅਮਰਜੀਤ ਸੋਹੀ ਹੋਰਾਂ ਦੀ ਕੈਂਪੇਨ ਆਰੰਭ ਹੋ ਰਹੀ ਆ। ਇਸ ਵੇਲੇ ਤੁਹਾਨੂੰ ਕੀ ਲੱਗਦਾ ਵੀ ਦੇਸ਼ ਦੇ ਵਿੱਚ ਕਿਹੜੇ ਚੈਲੰਜਸ ਹੈਗੇ ਜਿਹੜੇ ਅਹ, ਸਾਹਮਣਾ ਕਰਨਾ ਪੈ ਰਿਹਾ?
ਦੇਖੋ, ਚੈਲੰਜਸ ਤਾਂ ਇਦਾਂ ਹੈ ਕਿ ਸਭ ਤੋਂ ਵੱਡਾ ਚੈਲੰਜ ਤਾਂ ਹੈ ਵੀ ਆਪਣੇ ਦੱਖਣ ਵੱਲ ਨੂੰ ਜਿਹੜਾ ਇੱਕ ਦੇਸ਼ ਹੈ ਅਮਰੀਕਾ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਆਏਗੇ ਸੈਕੰਡ ਟਾਈਮ, ਉਹਨਾਂ ਨੇ ਆ ਕੇ ਕੁਝ ਇਦਾਂ ਦੀਆਂ ਅਨਾਉਂਸਮੈਂਟ ਕਰੀਆਂ, ਇਦਾਂ ਦੀਆਂ ਨੀਤੀਆਂ ਬਣਾ ਰਹੇ ਜਿਨ੍ਹਾਂ ਤੋਂ ਸੁਣ ਕੇ ਵਾਕਈ ਘਬਰਾਹਟ ਹੁੰਦੀ, ਕਿਉਂਕਿ ਉਹ ਸਾਡੀ ਇਕਨੋਮੀ ਦੇ ਉੱਤੇ, ਸਾਡੀ ਦੇਸ਼ ਦੀ ਸਿਕਿਉਰਿਟੀ ਦੇ ਉੱਤੇ, ਸਾਵਰਨਟੀ ਦੇ ਉੱਤੇ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸਰ ਪਾਉਂਦੇ। ਇਸ ਕਰਕੇ ਹਰ ਬਿਜ਼ਨਸਮੈਨ ਨੂੰ, ਹਰ ਬੰਦੇ ਨੂੰ ਫਿਕਰ ਪਿਆ ਹੋਇਆ ਕਿ ਮੇਰੀ ਜੌਬ ਦਾ, ਮੇਰੇ ਕੰਮਕਾਰ ਦਾ ਕਿੱਦਾਂ ਹੋਊਗਾ, ਵੀ ਸਾਡੇ ਜੇ ਜੇ ਸਾਡੇ ਤੇ ਪੱਚੀ ਪੱਚੀ ਪਰਸੈਂਟ ਟੈਰਿਫ ਲੱਗ ਗਿਆ, ਟੈਕਸ ਲੱਗ ਗਿਆ, ਹੋਰ ਬੜਾ ਮੁਸ਼ਕਲ ਹੋ ਜਾਣਾ। ਇਸ ਕਰਕੇ ਇਹ ਚੈਲੰਜ ਹੈ, ਇੱਕ ਤਾਂ ਆਪਣੇ ਦੇਸ਼ ਦੀ ਸਾਵਰਨਟੀ ਨੂੰ ਮੇਨਟੇਨ ਕਰਨਾ ਵੀ ਇਹ ਸਾਡਾ ਦੇਸ਼ ਹੈ, ਕਿਸੇ ਦਾ ਦੇਸ਼ ਨਹੀਂ ਹੈ। ਤੁਸੀਂ ਆ ਕੇ ਸਾਨੂੰ ਇਕਵੰਜਵਾਂ ਸੂਬਾ ਨਹੀਂ ਆਪਣਾ ਬਣਾ ਸਕਦੇ ਹੈਗੇ। ਤਾਂ ਉਹਦੇ ਲਈ ਇੱਕ ਟੀਮ ਕਰਨੀ ਪਊਗੀ ਆਪਾਂ ਨੂੰ ਤਿਆਰ ਇਦਾਂ ਦੀ ਵੀ ਜਿਹੜੀ ਟਰੰਪ ਸਾਹਿਬ ਨੂੰ ਅਪਰੋਪਰੀਏਟਲੀ ਜਵਾਬ ਦੇ ਸਕੇ ਟਾਈਮ ਸਿਰ।
ਅੱਛਾ ਮੈਡਮ ਸਾਹਿਬ, ਤੁਹਾਨੂੰ ਲੱਗਦਾ ਵੀ ਜਿਵੇਂ ਅਹ, ਪਹਿਲਾਂ ਉਹ ਇਕਵੰਜਵਾਂ ਸੂਬਾ ਜਾਂ ਐਨੈਕਸੇਸ਼ਨ ਦੀ ਗੱਲ ਕਰਦਾ ਸੀ, ਅਹ, ਜਿਸ ਦਿਨ ਦੇ ਮਾਰਕ ਕਾਰਨੀ ਹੋਣੀ ਆਏ ਆ, ਕੋਈ ਠੱਲ ਪਈ ਆ ਉਸ ਗੱਲ ਨੂੰ?
ਨੂੰ ਮੈਨੂੰ ਤਾਂ ਟਰੰਪ ਸਾਹਿਬ ਦਾ ਇਦਾਂ ਲੱਗਦਾ ਹੁੰਦਾ ਵੀ ਜਿਸ ਤਰ੍ਹਾਂ ਉਹਨਾਂ ਦਾ ਏਜ ਦੇ ਨਾਲ ਕੁਝ ਚੀਜ਼ਾਂ ਦਾ ਉਹਨਾਂ ਨੂੰ ਪੂਰਾ ਉਹ ਨਹੀਂ ਹੈ। ਦੇਖੋ, ਜਦੋਂ ਪੈਸੇ ਵਾਲਾ ਬੰਦਾ ਹੁੰਦਾ ਨਾ, ਬਹੁਤੀ ਬੋਲਣ ਦੀ ਆਦਤ ਹੁੰਦੀ। ਜਿੱਦਾਂ ਆਪਾਂ ਉਹਨਾਂ ਨੂੰ ਪਿਛਲੇ ਚਾਲੀ ਸਾਲ ਤੋਂ ਦੇਖ ਰਹੇ ਹੈਗੇ ਟੀਵੀ ਰਾਹੀਂ, ਮੀਡੀਆ ਰਾਹੀਂ, ਉਹਨਾਂ ਦੀ ਪਰਸਨੈਲਿਟੀ ਉਹ ਇਦਾਂ ਦੀ ਹੈਗੀ ਵੀ ਉਹਨਾਂ ਨੇ ਆਪਣਾ ਕੰਮ ਕੱਢਣ ਲਈ ਪਰ ਉਹ ਦੂਜੇ ਨੂੰ ਡਰਾਉਣਾ ਆਏਗਾ। ਉਦਾਂ ਬੋਲ ਕੇ, ਡਰਾ ਕੇ ਬੋਲ ਕੇ, ਫਿਰ ਉਹਨੂੰ ਆਪਣੇ ਨੇੜੇ ਦੇ ਕਰਨਾ, ਫਿਰ ਉਹਨੂੰ ਥੋੜ੍ਹਾ ਜਿਹਾ ਠੰਡਾ ਕਰਨਾ, ਤਾਂ ਕਿ ਆਪਣਾ ਕੰਮ ਕੱਢ ਸਕੇ। ਤਾਂ ਬਾਕੀ ਟਰੰਪ ਸਾਹਿਬ ਦੀਆਂ ਜਿਹੜੀਆਂ ਪ੍ਰੋਬਲਮ ਆਏਗੀਆਂ, ਉਹ ਇਕੱਲੇ ਕੈਨੇਡਾ ਦੇ ਨਾਲ ਨਹੀਂ ਹੱਲ ਹੋਣੀਆਂ ਹੈਗੀਆਂ। ਇਹ ਜਿਹੜਾ ਕੈਪੀਟਲਿਸਟ ਸਿਸਟਮ ਹੈਗਾ, ਇਹਨੇ ਵਰਲਡ ਵਾਈਡ ਇਫੈਕਟ ਕਰਿਆ ਹੋਇਆ ਹੈਗਾ, ਅਮਰੀਕਾ ਨੂੰ ਇਫੈਕਟ ਕਰਿਆ ਹੋਇਆ। ਉਹਨਾਂ ਚੀਜ਼ਾਂ ਦਾ ਹੱਲ ਕਰਨਾ ਪੈਣਾ ਹੈਗਾ ਤਾਂ ਕਿਤੇ ਜਾ ਕੇ।
ਤੁਹਾਨੂੰ ਲੱਗਦਾ ਵੀ ਜਿਹੜੀ ਲਿਬਰਲ ਪਾਰਟੀ ਹੈਗੀ ਆ, ਉਹ ਇਸ ਗੱਲ ਦਾ ਸਾਹਮਣਾ ਕਰ ਸਕਦੀ ਆ ਹੁਣ?
ਦੇਖੋ, ਅੱਜ ਤੋਂ ਜੇ ਮੈਨੂੰ ਕੋਈ ਮਹੀਨਾ ਪਹਿਲਾਂ, ਦੋ ਮਹੀਨੇ ਪਹਿਲਾਂ ਪੁੱਛਦਾ ਤਾਂ ਮੈਨੂੰ ਨਹੀਂ ਸੀ ਲੱਗਦਾ ਵੀ ਪਾਰਟੀ ਦੇ ਕੋਲ, ਕਿਉਂ ਟਰੂਡੋ ਸਾਹਿਬ ਦੀ ਪਰਸਨੈਲਿਟੀ ਉਹ ਗੁੱਡ ਹੈਗੀ, ਦਸ ਸਾਲ ਕੰਮ ਵੀ ਚੰਗੇ ਕਰੇਂਗੇ। ਓਕੇ ਵੀਰੇ, ਹਨਾ, ਉਹਨਾਂ ਨੇ ਕੰਮ ਵੀ ਚੰਗੇ ਕਰੇਂਗੇ, ਪਰ ਮਤਲਬ ਉਹਨਾਂ ਦਾ ਚਲੋ ਦਸ ਸਾਲ ਤੋਂ ਬਾਅਦ ਚੈਲੰਜ ਆ ਜਾਂਦੇ ਕਿ ਇਕਨੋਮੀ, ਇਹ ਹੋ ਗਿਆ, ਉਹ ਹੋ ਗਿਆ। ਇਸ ਕਰਕੇ ਚਲੋ ਉਹਨਾਂ ਨੇ ਆਪਣੇ ਆਪ ਨੂੰ ਇੱਕ ਪਾਸਾ ਕਰ ਲਿਆ। ਤਾਂ ਉਹਨਾਂ ਦੇ ਜਾਣ ਦੇ ਨਾਲ ਨਵੀਂ ਲੀਡਰਸ਼ਿਪ ਜਿਹੜੀ ਆਈ ਹੈਗੀ, ਉਹਦੇ ਵਿੱਚ ਜਿਹੜੇ ਮਾਰਕ ਕਾਰਨੀ ਹੋਰੀ ਆਏ, ਉਹਨਾਂ ਦਾ ਤਜਰਬਾ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਐਕਸਪੀਰੀਅੰਸ, ਉਹਨਾਂ ਨੇ ਕਿਸ ਲੈਵਲ ਦੇ ਉੱਤੇ ਕੰਮ ਕਰਿਆ, ਉਹ ਦੇਖ ਕੇ ਲੋਕਾਂ ਨੂੰ ਭਰੋਸਾ ਹੋ ਗਿਆ ਵੀ ਇਹ ਪਾਰਟੀ ਇਹੀ ਪਾਰਟੀ ਹੈਗੀ ਜਿਹੜੀ ਕੁਝ ਕਰ ਸਕਦੀ ਹੈ ਕੈਨੇਡਾ ਦੇ ਲਈ। ਜਿਹੜੀ ਦੂਜੀ ਪਾਰਟੀ ਹੈ ਆਪੋਜੀਸ਼ਨ ਦੀ, ਉਹਨਾਂ ਦਾ ਤਾਂ ਕੋਈ ਭਰੋਸਾ ਜਿਹਾ ਨਹੀਂ ਹੈ, ਕਿਉਂਕਿ ਉਹ ਇਨਡਾਇਰੈਕਟਲੀ ਟਰੰਪ ਸਾਹਿਬ ਦੇ ਨਾਲ ਵੀ ਗੱਲਾਂ ਕਰੀ ਜਾਂਦੇ ਹੈਗੇ ਬੈਠ ਕੇ ਜਾ ਕੇ। ਉਹਨਾਂ ਦੀ ਸੋਚ ਇਹੀ ਜਿਹੀ ਹੈ ਕਿ ਵੀ ਜਿੱਦਾਂ ਉਹਨਾਂ ਨੂੰ ਐਦਾਂ ਨਹੀਂ ਲੱਗਦਾ ਵੀ ਉਹ ਇਸ ਦੇਸ਼ ਦੇ ਲਈ ਇਸ ਵਕਤ ਪੂਰੇ ਉਤਰਨਗੇ।
ਬੜੀ ਮਿਹਰਬਾਨੀ ਭਾਈ ਸਾਹਿਬ, thank you.
Thank you ਵੀਰੇ, thank you ਜੀ।
ਮਨਚੰਦਾ ਸਾਹਿਬ, ਅੱਜ ਤੁਸੀਂ ਅਮਰਜੀਤ ਸੋਹੀ ਹੋਰਾਂ ਦੇ ਇੱਥੇ ਕੈਂਪੇਨ ਤੇ ਪਹੁੰਚੇ ਹੋ ਤੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਲਿਬਰਲ ਪਾਰਟੀ ਜਿਹੜੀ ਹੈ ਇਸ ਵੇਲੇ, ਜਿਹੜੀ ਦੇਸ਼ ਬੜਾ ਅਹ, ਕੀ ਕਹਿੰਦੇ ਖਿੱਚੋਤਾਣ ਜਿਹੇ ਦੇ ਵਿੱਚ ਚੱਲ ਰਹੀ ਹੈ ਇਹ ਜਿਹੜੀ ਕੈਂਪੇਨ ਆ, ਕਿਵੇਂ ਲੱਗਦਾ ਤੁਹਾਨੂੰ ਲਿਬਰਲ ਪਾਰਟੀ?
ਹਾਂਜੀ। ਲਿਬਰਲ ਪਾਰਟੀ ਦਾ ਜਿਹੜਾ ਫੇਸ ਹੈ, ਉਹ ਪਿਛਲੇ ਕੁਝ ਦਿਨਾਂ 'ਚ ਬਿਲਕੁਲ ਚੇਂਜ ਹੋ ਗਿਆ। ਜਿੱਥੇ ਪਹਿਲਾਂ ਆਈ ਸੀ ਕਿ ਹੁਣ ਪਤਾ ਨਹੀਂ ਕਿਸ ਤਰ੍ਹਾਂ ਅਸੀਂ ਨਿਕਲਾਂਗੇ, ਪਰ ਜਿਸ ਤਰ੍ਹਾਂ ਦੇ ਹੁਣ ਲੀਡਰ ਆ ਰਹੇ ਨੇ, ਹੁਣ ਲੱਗ ਰਿਹਾ ਹੈ ਕਿ ਅੱਗੇ ਜਾ ਕੇ ਥੋੜੀ ਆਸ਼ਾ ਦੀ ਕਿਰਨ ਆ ਰਹੀ ਹੈ।
ਤੁਹਾਨੂੰ ਲੱਗਦਾ ਵੀ ਮਾਰਕ ਕਾਰਨੀ ਹੋਣਾਂ ਦੇ ਆਉਣ ਤੋਂ ਬਾਅਦ ਥੋੜੀ ਸਥਿਤੀ ਵਧੀਆ ਬਣੀ?
ਮਾਰਕ ਕਾਰਨੀ, ਸੋਹੀ ਜੀ ਨਾਲ ਆ ਰਹੇ ਨੇ।
ਜੀ।
ਇਹ ਸਭ ਜਿਹੜੇ ਪ੍ਰੋਗਰੈਸਿਵ ਬੰਦੇ ਨੇ ਹੈਗੇ ਨੇ। Mark Carney is a financial guy.
Yeah.
ठीक है, ਇਹਨੂੰ ਪਤਾ है कि फाइनेंस किस तरह, एंड इस टाइम पे कनाडा को ऐसा ही चाहिए लीडर जो फाइनेंशियली इसको स्ट्रॉन्ग कर सके। इस टाइम पे we are in a very precarious situation और ये सिचुएशन हमारे लिए बहुत ही डेंजरस होती है। अगर हम इसको फाइनेंशियली ठीक से हैंडल करेंगे, पॉलिटिकल तो है ही है, अब उस पॉलिटिकल पे जो जो हमें डील करना है वो तो करना ही है, लेकिन अगर हम फाइनेंशियल बेस को स्ट्रॉन्ग करेंगे तो पॉलिटिक्स जो होती है वो वीक पड़ जाती है। So basically we should not be dependent totally on the politics. Financially strong करेंगे अपने आप को, that's where we actually get the full full value.
ਸੋ ਤੁਹਾਨੂੰ ਇਦਾਂ ਮਹਿਸੂਸ ਹੋ ਰਿਹਾ ਵੀ ਮਾਰਕ ਕਾਰਨੀ ਅਹ, ਜਿਹੜਾ ਉਹ ਇਸ ਗੱਲਬਾਤ ਨੂੰ, ਸਿਚੁਏਸ਼ਨ ਨੂੰ, ਇਸ ਵੇਲੇ ਜਿੱਦਾਂ ਦੇ ਹਾਲਾਤ ਸੀ, ਉਹਨੂੰ ਠੀਕ ਤਰ੍ਹਾਂ ਸੰਭਾਲ ਸਕਣਗੇ?
उसका मार्क कार्नी का रिज्यूमे जो है बड़ा इंप्रेसिव है।
ਹੂੰ ਹੂੰ
World Bank, Bank of England और वर्ल्ड बैंक तो नहीं और bank of Canada, तो ये जो एक्सपीरियंस होते हैं ये It makes a difference.
Yeah. Bank of Canada. Does make a difference.
Plus they know the internals of how the economy works. उनको मालूम होता है as a finance person और as a as a leader of lead of the bank, आपके पास भी डायरेक्शंस आती हैं जिनको आपको फॉलो करना पड़ता है, but as a leader then you are the one giving the direction, so that makes a difference.
Right. ਤੋ ਆਪ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਚੈਲੰਜਸ ਹੋਰ ਕਿਹੜੇ ਨੇ? ਇੱਕ ਤਾਂ ਇਹ ਹੋ ਗਿਆ ਵੱਡਾ ਚੈਲੰਜ ਸਭ ਤੋਂ, ਹੋਰ ਚੈਲੰਜਸ ਕੀ ਨੇ?
ਦੇਖੋ, ਉਸ ਤੋਂ ਵੱਡਾ ਚੈਲੰਜ ਜਿਹੜਾ ਹੈਗਾ ਹੈ, ਉਹ ਹੈਗਾ ਹੈ ਜਿਸ ਤਰ੍ਹਾਂ ਅਸੀਂ ਯੂ ਐਸ ਏ ਦੇ ਨਾਲ ਸਾਡੇ ਰਿਲੇਸ਼ਨ ਹੈਗੇ ਨੇ। ਕੁਝ ਟਾਈਮ ਤੋਂ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ ਜੋ ਅੱਜ ਤੱਕ ਕਦੇ ਨਹੀਂ ਹੋਈਆਂ, ਤੇ of course there are new challenges. हमारे पास कोई ऐसी हिस्ट्री एक्सपीरियंस नहीं है कि कैसे डील करें। सो that's पहले जैसे मैं कह रहा था कि financial aspect is really important. अगर हम फाइनेंशियली स्ट्रांग रखें अपने आप को तो इन सबसे डील करना आसान हो जाता है।
Thank you very much.
Thank you.
ਜੀ, ਸੋਹੀ ਹੋਰਾਂ ਦੀ ਕੈਂਪੇਨ ਦਾ ਆਰੰਭ ਹੋਇਆ ਇੱਥੇ।
ਜੀ।
ਅਹ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ? ਤੁਸੀਂ ਕਾਫੀ ਦੇਰ ਤੋਂ ਲਿਬਰਲ ਪਾਰਟੀ ਦੇ ਵਿੱਚ ਇਨਵੋਲਵ ਆ ਇੱਥੋਂ ਦੀ ਕਾਂਸਟੀਚੁਐਂਸੀ ਦੇ ਵਿੱਚ, ਕਿਵੇਂ ਲੱਗ ਰਹੀ ਹੈ ਤੁਹਾਨੂੰ ਅਹ ਜਿਹੜੀ ਹੁਣ ਸਿਲਸਿਲਾ ਜਿਹੜਾ ਆਰੰਭ ਹੋਇਆ ਕੈਂਪੇਨ ਦਾ?
ਹਾਂਜੀ, ਜਿਹੜਾ ਆਪਣਾ ਕੱਲ ਜੋ ਇੰਟਰਵਿਊ ਹੋਈ ਹੈ ਜਾਂ ਆਪਣੀ ਕਹ ਲਓ ਜਿਹੜੀ ਟੈਲੀਫੋਨ ਕਾਲ ਸੀਗੀ ਜਿਹੜੀ ਅ, ਟਰੰਪ ਸਾਹਿਬ ਦੇ ਨਾਲ ਜਿਹੜੀ ਅ, ਕਾਰਨੀ ਸਾਹਿਬ ਨੇ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਇਸ ਦੀ ਬਜਾਏ ਕਿ ਉਹ ਫਿਫਟੀ ਫਸਟ ਸਟੇਟ ਜਿਸ ਤਰ੍ਹਾਂ ਉਹ ਪਹਿਲਾਂ ਬੋਲਦੇ ਸੀ ਕੈਨੇਡਾ ਨੂੰ, ਤੇ ਕੱਲ ਉਹਨਾਂ ਨੇ ਉਹ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਤੇ ਪਹਿਲਾਂ ਉਹ ਗਵਰਨਰ ਸਾਹਿਬ ਵੀ ਬੋਲਦੇ ਰਹੇ ਆ, ਤੇ ਉਧਰੋਂ ਕੈਨੇਡਾ ਨੂੰ ਐਜ਼ ਅ ਸੋਵਰਨ ਕੰਟਰੀ ਜਿਹੜਾ ਹੈਗਾ ਉਹਨਾਂ ਨੇ ਉਹ ਐਡਰੈਸ ਕੀਤਾ ਉਹ। ਤੇ ਉਹ ਵੀ ਸਿਚੁਏਸ਼ਨ ਆਪਾਂ ਜਦੋਂ ਦੇਖਦੇ ਹੈਗੇ ਆ, ਤੇ ਇਸ ਕਰਕੇ ਜਿਹੜੀ ਹੈਗੀ ਉਹ ਓਵਰਆਲ ਥਰੂ ਕੈਨੇਡਾ ਸਿਚੁਏਸ਼ਨ ਜਿਹੜੀ ਉਹ ਕਾਫੀ ਸਾਰੀ ਚੇਂਜ ਹੋ ਜਾਣੀ ਆ, ਕਿਉਂਕਿ ਉਹ ਜਿਸ ਤਰ੍ਹਾਂ ਟੈਰਿਫ ਦੀਆਂ ਗੱਲਾਂ ਕਰ ਰਹੇ ਸੀਗੇ, ਹੁਣ ਉਹ ਕੱਲ ਜਿਹੜੀ ਗੱਲਬਾਤ ਹੋ ਕੇ ਹਟੀ ਆ ਟਰੰਪ ਸਾਹਿਬ ਨਾਲ, ਉਹਨਾਂ ਵਿੱਚ ਉਹਨਾਂ ਨੇ ਉਹ ਐਡਮਿਟ ਕਰ ਲਿਆ ਕਿ ਅਸੀਂ ਜਿਹੜੇ ਹੈਗੇ ਆ ਉਹ ਦੁਬਾਰਾ ਹੁਣ ਗੱਲਬਾਤ ਉਹ ਕਰਾਂਗੇ ਇਲੈਕਸ਼ਨ ਤੋਂ ਬਾਅਦ। ਇਹਦਾ ਮਤਲਬ ਉਹ ਜਿਹੜੀ ਹੈਗੀ ਆ ਉਹ ਡਾਇਰੈਕਟਲੀ ਸਪੋਰਟ ਕਰ ਰਹੇ ਆ ਉਹ ਕਾਰਨੀ ਸਾਹਿਬ ਦੀ। ਤੇ ਇਸ ਕਰਕੇ ਇਹ ਆਪਾਂ ਨੂੰ ਵੀ ਚਾਹੀਦਾ ਕਿ ਜਿੰਨੇ ਵੀ ਆਪਣੇ ਇੱਥੋਂ ਦੇ ਲਿਬਰਲ ਕੈਂਡੀਡੇਟ ਹੈਗੇ ਆ, ਚਾਹੇ ਉਹ ਅਲਬਰਟਾ 'ਚ ਹੈ ਜਾਂ ਓਨਟਾਰੀਓ ਵਿੱਚ ਹੈਗੇ ਆ ਜਾਂ ਆਪਣੇ ਥਰੂ ਆਊਟ ਦੀ ਕੰਟਰੀ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਉਹ ਜਿਤਾ ਕੇ ਭੇਜਣ, ਤਾਂ ਜੋ ਜਿਹੜੀ ਉੱਥੇ ਜਿਹੜੀ ਆ ਮੈਜੋਰਟੀ ਬਣ ਸਕੇ। ਤੇ ਤਾਂ ਜੋ ਦੂਜੀ ਨਾਲ ਇਹ ਵੀ ਆ, ਕਾਰਨੀ ਸਾਹਿਬ ਉਹਨਾਂ ਦੀ ਆਪਣੀ ਅਗਰ ਤੁਸੀਂ ਕੁਆਲੀਫਿਕੇਸ਼ਨ ਦੇਖਦੇ ਹੋ ਤੇ ਉਹਨਾਂ ਦੇ ਆਪਣੇ ਰੈਜ਼ਮੇ ਨੂੰ ਦੇਖੋ, ਉਹ ਪਹਿਲਾਂ ਬੈਂਕ ਆਫ ਕੈਨੇਡਾ ਦੇ ਉਹ ਗਵਰਨਰ ਰਹੇ ਆ, ਫਿਰ ਉਸ ਤੋਂ ਬਾਅਦ ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਆ, ਜਦੋਂ ਕਿ ਕਿਸੇ ਫੋਰਨ ਕੰਟਰੀ ਦੇ ਉਹੀ ਪਹਿਲੇ ਇੱਕ ਵਾਰੀ ਬੰਦੇ ਹੋਏ ਆ ਜਿਨ੍ਹਾਂ ਨੂੰ ਉਹਨਾਂ ਨੇ ਬੈਂਕ ਆਫ ਗਵਰਨਰ ਬਣਾਇਆ ਉਹ ਇੰਗਲੈਂਡ ਵਾਲਿਆਂ ਨੇ। ਤੇ ਇਸ ਕਰਕੇ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਆਪਣੇ ਇੱਥੇ ਅਹ, ਬਿਲਕੁਲ ਜਿਹੜੀ ਉਹ ਰਿਸੈਸ਼ਨ ਵੱਲ ਨੂੰ ਜਾ ਰਿਹਾ ਸੀ ਦੇਸ਼, ਉਸ ਵੇਲੇ ਅਹ, ਆਪਣੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਜਿਹੜੇ ਹੈਗੇ ਨੇ ਅਹ, ਹਾਰਪਰ ਸਾਹਿਬ, ਉਹਨਾਂ ਨੇ ਇਹਨਾਂ ਨੂੰ ਲਿਆਂਦਾ ਸੀਗਾ ਤੇ ਗਵਰਨਰ ਬਣਾਇਆ ਸੀ। ਤੇ ਫਿਰ ਆਪਾਂ ਨੂੰ ਇਹੋ ਜਿਹੇ ਸਿਚੁਏਸ਼ਨ ਦੇ ਵਿੱਚ ਹੀ ਨਹੀਂ ਸੀ ਲੰਘਣਾ ਪਿਆ ਤੇ ਜਿਹੜੀ ਇਕਨੋਮਿਕਲੀ ਜਿਹੜੀ ਡਾਵਾਂਡੋਲ ਹੋ ਰਹੀ ਸੀ। ਇਸੇ ਤਰ੍ਹਾਂ ਇੰਗਲੈਂਡ ਦੇ ਵਿੱਚ ਵੀ ਜੋ ਹੋਇਆ ਤੇ ਉਹਨਾਂ ਨੇ ਜਿਹੜੀ ਉਹ ਸਿਚੁਏਸ਼ਨ ਜਿਹੜੀ ਉਹ ਚੇਂਜ ਕਰਤੀ ਸੀ। ਹੁਣ ਅਸੀਂ ਆਸ ਕਰਦੇ ਹਾਂ ਕਿ ਇਹੀ ਸਿਚੁਏਸ਼ਨ ਜਿਹੜੀ ਹੈਗੀ ਆ, ਜੋ ਆਪਣੀ ਜੀਡੀਪੀ ਥੱਲੇ ਨੂੰ ਜਾ ਰਹੀ ਸੀ, ਮੁੜ ਕੇ ਤਾਂ ਉੱਪਰ ਲੈ ਜਾਣਗੇ।
ਬਸਾਤੀ ਸਾਹਿਬ, ਜਿਵੇਂ ਅਹ, ਸੀਤਲ ਸਿੰਘ ਉਹਨਾਂ ਨੇ ਦੱਸਿਆ ਵੀ ਲਿਬਰਲ ਪਾਰਟੀ ਦਾ ਪਹਿਲਾ ਕੰਮਕਾਰ ਜਿਹੜਾ ਸੀਗਾ, ਕਿਉਂਕਿ ਅਹ, ਦੇਖ ਰਹੇ ਸੀਗੇ ਦੂਸਰੀ ਪਾਰਟੀ ਲੱਗ ਰਿਹਾ ਸੀ ਵੀ ਜਿਵੇਂ ਵਾਕ ਓਵਰ ਹੀ ਕਰ ਜਾਣਗੇ, ਅਹ, ਤੁਹਾਨੂੰ ਕਿਵੇਂ ਲੱਗ ਰਿਹਾ ਹੁਣ ਇਹ ਜਿਹੜੀ ਸਿਚੁਏਸ਼ਨ ਬਦਲੀ ਆ ਤੇ ਉਹ ਕਿਵੇਂ ਆ?
ਮੇਰਾ ਖਿਆਲ ਹੈ ਪ੍ਰਾਈਮ ਮਿਨਿਸਟਰ ਕਾਰਨੀ ਦੇ ਆਉਣ ਦੇ ਨਾਲ ਬਹੁਤ ਫਰਕ ਪਿਆ ਕੈਨੇਡਾ ਦੀ ਇਕਨੋਮੀ ਲਈ ਤੇ ਇੱਕ ਚੰਗਾ ਲੀਡਰ ਜੋ ਹੈ, ਮੇਰਾ ਖਿਆਲ ਆ ਕੰਜ਼ਰਵੇਟਿਵ ਲੀਡਰ ਦੇ ਮੁਕਾਬਲੇ ਤੇ ਪ੍ਰਾਈਮ ਮਿਨਿਸਟਰ ਕਾਰਨੀ ਜ਼ਿਆਦਾ ਸਕਸੈਸਫੁਲ ਰਹੂਗਾ, ਸਪੈਸ਼ਲੀ ਜਿੱਥੇ ਤੱਕ ਅਮਰੀਕਾ ਦੇ ਨਾਲ ਟੈਰਿਫ ਦੇ ਮਾਮਲੇ ਤੇ ਗੱਲਬਾਤ ਕਰਨੀ, ਇਹ ਜ਼ਿਆਦਾ ਐਕਸਪੀਰੀਅੰਸ ਹੈਗੇ ਤੇ ਜ਼ਿਆਦਾ ਆਪਣੀ ਪਾਰਟੀ ਲਈ ਤੇ ਕੰਟਰੀ ਲਈ ਬਿਹਤਰ ਲੀਡਰ ਬਣ ਸਕਦੇ। ਔਰ ਜਿੱਥੋਂ ਤੱਕ ਸਾਡੇ ਲੋਕਲ ਅਮਰਜੀਤ ਸੋਹੀ ਦਾ ਬਾਤ ਆ, ਇਹ ਇੱਕ ਪ੍ਰੂਵਨ ਰੈਕੋਰਡ ਹੈ ਇਹਨਾਂ ਦਾ, ਜਿੱਥੇ ਵੀ ਗਏ ਨੇ, ਪਹਿਲਾਂ ਵੀ ਮੰਤਰੀ ਵੀ ਰਹੇ, ਐਮਪੀ ਵੀ ਰਹੇ ਨੇ, ਹੁਣ ਪਿਛਲੇ ਤਿੰਨ ਸਾਲ ਤੋਂ ਐਡਮਿੰਟਨ ਦੇ ਮੇਅਰ ਰਹੇ ਨੇ। ਇਹਨਾਂ ਦੇ ਜਿਹੜਾ ਰੈਕੋਰਡ ਹੈਗਾ ਉਹ ਬਹੁਤ ਵਧੀਆ। ਇਸ ਕਰਕੇ ਮੈਂ ਆਪਣੇ ਵੱਲੋਂ ਕਹਿੰਦਾ ਕਿ ਇਸ ਕੰਸਟੀਚੁਐਂਸੀ ਲਈ ਔਰ ਕੰਟਰੀ ਲਈ ਇਹ ਇੱਕ ਅੱਛੇ ਕੈਂਡੀਡੇਟ ਹੈ।
ਇੱਕ ਨਾ ਸ਼ਿਕਾਇਤ ਆਉਂਦੀ ਆ ਸਿੰਘ ਸਾਹਿਬ, ਅਹ, ਬਹੁਤ ਸਾਰੇ ਲੋਕ ਇਹ ਗੱਲ ਕਰਦੇ ਵੀ ਲਿਬਰਲ ਪਾਰਟੀ ਜਿਹੜੀ ਆ ਇਹ ਅਹ, ਕੀ ਕਹਿੰਦੇ ਹੁੰਦੇ ਆ, ਅਹ, ਆਪਣਾ ਜਦੋਂ ਅਹ, ਕੋਈ ਵੀ ਸਿਚੁਏਸ਼ਨ ਆਉਂਦੀ ਹੈ ਲਾ ਐਂਡ ਆਰਡਰ ਦੀ, ਲੋਕਾਂ ਨੂੰ ਇਦਾਂ ਲੱਗਦਾ ਹੈ ਵੀ ਇਹ ਬਹੁਤ ਸੌਫਟ ਆ, ਜਾਂ ਕ੍ਰਿਮੀਨਲ ਅੰਦਰ ਜਾਂਦੇ ਆ, ਦੂਏ ਦਿਨ ਉਹ ਬਾਹਰ ਆ ਜਾਂਦੇ ਆ, ਅਹ, ਜ਼ਮਾਨਤ ਤੇ ਬਾਹਰ ਆ ਜਾਂਦੇ, ਫੇਰ ਆ ਕੇ ਕ੍ਰਾਈਮ ਕਰਦੇ। ਇਹਨਾਂ ਗੱਲਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਲਿਬਰਲ ਪਾਰਟੀ ਨੂੰ?
ਐਜ਼ ਮੈਟਰ ਆਫ ਫੈਕਟ ਜੀ ਕਿ ਪਾਰਟੀ ਕੋਈ ਵੀ ਹੋਵੇ, ਜਦੋਂ ਦੋਸ਼ ਲੱਗਦੇ ਨੇ ਵੀ ਉਹਨਾਂ ਨੇ ਇਹ ਨਹੀਂ ਕੀਤਾ, ਉਹਨਾਂ ਨੇ ਕੀਤਾ, ਸਾਰੀਆਂ ਪਾਰਟੀਆਂ ਕਰਦੀਆਂ ਨੇ। ਲਿਬਰਲਸ ਨੇ ਜੋ ਕੁਝ ਕੀਤਾ ਆਪਣੇ ਦੌਰਾਨ ਦੇ ਵਿੱਚ, ਉਹਨਾਂ ਨੇ ਕੋਈ ਮਾੜੀ ਗੱਲ ਨਹੀਂ ਹੈ ਕੀਤੀ। ਜੋ ਵੀ ਕੀਤਾ ਹੈ, ਪੋਜ਼ਿਟਿਵ ਕੀਤਾ, but at the time of the election ਜੋ ਹੈ, ਇੱਕ ਦੂਜੇ ਤੇ ਦੋਸ਼ ਲਾਣੇ, ਉਹ ਤੇ ਹਰ ਇੱਕ ਪਾਰਟੀ ਦਾ ਕੰਮ ਹੈ। ਇਹ ਇਸ ਨਾਟ ਨੈਸੈਸਰੀਲੀ ਕਿ ਉਹਨਾਂ ਨੇ ਇਹ ਕੰਮ ਨਹੀਂ ਕਰਨਗੇ। ਜਦੋਂ ਪਾਵਰ 'ਚ ਆ ਗਏ, ਕੰਮ ਤੇ ਉਹੀ ਹੋਣੇ ਨੇ। ਮੈਨੂੰ ਟਰੂਡੋ ਸਾਹਿਬ ਦੀ ਯਾਦ ਦੀ ਗੱਲ ਹੈ, ਉਹ ਵੱਡੇ ਟਰੂਡੋ ਸਾਹਿਬ ਦੀ, ਕਿ ਇੱਕ ਵਾਰ ਉਹਨਾਂ ਨੂੰ ਪੁੱਛਿਆ ਜਦੋਂ ਸੈਕੰਡ ਟਰਮ ਇਲੈਕਸ਼ਨ ਤੋਂ ਨਿਕਲੇ ਨੇ, ਅਹ ਕਿਸੇ ਨੇ ਪੁੱਛਿਆ ਵੀ ਤੁਹਾਡੇ ਜਿਹੜੇ ਪ੍ਰੋਮਿਸ ਕੀਤੇ ਸੀ ਇਲੈਕਸ਼ਨ ਦੇ, ਉਹਦਾ ਕੋਈ ਇਹ ਨਹੀਂ ਕੀਤਾ। ਔਰ ਉਹ ਕਹਿੰਦੇ ਜੀ, "Election promises are not to be kept." ਸੋ ਸਾਰੇ ਇਲੈਕਸ਼ਨ ਦੇ ਪ੍ਰੋਮਿਸਸ ਜਿਹੜੇ ਨੇ, ਕੋਈ ਵੀ ਪਾਰਟੀ ਪੂਰੇ ਤੌਰ ਤੇ ਨਹੀਂ ਨਿਭਦੀ। ਬਾਕੀ ਇਹ ਹੈ ਕਿ ਵੀ ਪੋਜ਼ਿਟਿਵਲੀ ਹੈ ਕਿ ਲਿਬਰਲ ਪਾਰਟੀ ਨੇ ਬਹੁਤ ਕੰਮ ਕੀਤਾ ਹੈ। ਸੋ ਫਾਰ ਅਸੀਂ ਜਾਣਦੇ ਹਾਂ ਕਿ ਵੀ ਇਮੀਗ੍ਰੈਂਟਸ ਵਾਸਤੇ ਉਹਨਾਂ ਨੇ ਜੋ ਕੀਤਾ ਹੈ, ਅੱਲਾ ਜਿਹੜੀ ਮਾਰੀ ਹੈ, ਉਹ ਤੇ ਹੈ ਨਹੀਂ।
ਨਹੀਂ, ਇਹ ਤਾਂ ਗੱਲ ਮੈਂ ਮੰਨਦਾ ਵੀ ਤੁਸੀਂ ਲਿਬਰਲ ਪਾਰਟੀ ਅਹ, ਨੂੰ ਜਿਹੜਾ ਕ੍ਰੈਡਿਟ ਆ ਦਿੰਦੇ, ਪਰ ਤੁਸੀਂ ਡਿਊਰਿੰਗ ਦੀ ਇਹ ਨਹੀਂ ਵੀ ਇਲੈਕਸ਼ਨ ਕੈਂਪੇਨ, ਅਕਸਰ ਲੋਕਾਂ ਦੇ ਵਿੱਚ ਇਹ ਜਿਹੜੀ ਲਾ ਐਂਡ ਆਰਡਰ ਵਾਲੀ ਗੱਲ ਹੈ, ਉਹ ਸਮੇਂ-ਸਮੇਂ ਸਿਰ ਕਿਤੇ ਕੋਈ ਅਹ, ਕੋਈ ਘਟਨਾ ਵਾਪਰਦੀ ਤੇ ਲੋਕ ਕਹਿੰਦੇ ਆ ਕਿ ਚਾਹੇ ਉਹ ਕੋਈ ਵੀ ਸਰਕਾਰ ਆ, ਵੀ ਇੰਨਾ ਕਾਨੂੰਨ ਜਿਹੜਾ ਉਹ ਨਰਮ ਕਿਉਂ ਆ? ਵੀ ਇੱਕ ਬੰਦਾ ਕ੍ਰਿਮੀਨਲ ਕੰਮ ਕਾਰ ਕਰਦਾ, ਉਹ ਮੁੜ ਕੇ ਫੇਰ ਬਾਹਰ ਆ ਜਾਂਦਾ, ਫੇਰ ਕਰ ਕਮਿਟ ਕਰਦਾ ਉਹ। ਮਤਲਬ ਜਦੋਂ ਕਿਸੇ ਦਾ ਕੋਈ ਬੰਦਾ ਮਾਰਿਆ ਜਾਂਦਾ ਜੀ, ਉਹ ਪਰਿਵਾਰ ਬੜੇ ਦੁਖੀ ਹੁੰਦੇ ਉਹਨਾਂ ਗੱਲਾਂ ਤੋਂ।
ਡੈਫੀਨਿਟਲੀ।
ਮੈਂ ਉਹਦੀ ਗੱਲ ਕਰਦਾ ਵੀ ਅਹ, ਉਹ ਕਾਨੂੰਨ ਨੂੰ ਸਖਤ ਨਹੀਂ ਕੀਤਾ ਜਾਂਦਾ। ਸੀਤਲ ਸਿੰਘ ਜੀ, ਤੁਸੀਂ ਆਖੋ ਕੁਛ।
ਜੀ। ਤੇ ਇਹ ਜਿਹੜੀ ਹੈਗੀ ਆ ਗੱਲ, ਅਸੀਂ ਪਹਿਲਾਂ ਜਿੰਨੇ ਵੀ ਮਿਨਿਸਟਰ ਹੈਗੇ ਆ, ਉਹਨਾਂ ਦੇ ਨਾਲ ਗੱਲ ਕਰ ਚੁੱਕੇ ਆ ਤੇ ਹੁਣ ਜਿਸ ਵੇਲੇ ਨਵੀਂ ਗਵਰਨਮੈਂਟ ਜਿਹੜੀ ਆ ਲਿਬਰਲ ਪਾਰਟੀ ਦੀ ਆ ਗਈ ਤੇ ਉਹਦੇ ਵਿੱਚ ਇਹ ਕਾਨੂੰਨ ਦੇ ਵਿੱਚ ਕਾਫੀ ਸਾਰੀ ਚੇਂਜਸ ਜਿਹੜੀਆਂ ਉਹ ਆ ਰਹੀਆਂ। ਤੇ ਉਹਦੇ ਵਿੱਚ ਜਿਸ ਤਰ੍ਹਾਂ ਇਹ ਬਹੁਤੀਆਂ ਤੇ ਗੱਲ ਹੈਗੀ ਸੀ ਕਿ ਉਹ ਅਹ, ਆਪਣੇ ਅਹ, ਬਰੈਂਪਟਨ ਦੇ ਵਿੱਚ ਜਿਹੜੀਆਂ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਸੀ, ਐਕਸਟੋਰਸ਼ਨ ਦਾ ਕੰਮ ਜਿਹੜਾ ਚੱਲ ਰਿਹਾ ਸੀ, ਤੇ ਉਹਨਾਂ ਨੇ ਫਿਰ ਉਹ ਪੀਲ ਜਿਹੜੇ ਰੀਜਨ ਦੀ ਪੁਲਿਸ ਹੈਗੀ ਆ, ਉਹਨਾਂ ਨੂੰ ਸਾਰੀਆਂ ਹੁਣ ਇਹ ਪਾਵਰਸ ਦੇ ਦਿੱਤੀਆਂ। ਜਦੋਂ ਕੋਈ ਦੂਜਾ ਹੁੰਦਾ, ਉਹ ਹੁਣ ਉਹ ਇੰਨੀ ਜਲਦੀ ਬਾਹਰ ਨਹੀਂ ਆਉਂਦੇ। ਜੇ ਤਾਂ ਹੈਗੇ ਆ ਉਹ ਇਲੀਗਲ ਹੈਗੇ ਬੰਦੇ ਉਹ, ਜਾਂ ਸਿਰਫ ਐਜ਼ ਏ ਸਟੂਡੈਂਟ ਆਏ ਆ, ਤੇ ਉਹ ਹੁਣ ਉਹਨਾਂ ਨੂੰ ਫੜ ਕੇ ਜਿਹੜੀ ਉਹ ਸਿੰਪਲੀ ਉਹ ਚੜਾ ਦਿੰਦੇ ਆ ਉਹ ਵਾਪਸ, ਉਹ ਇੱਥੇ ਨਹੀਂ ਰੱਖਦੇ ਹੁਣ ਉਹ। ਤੇ ਜਿਹੜੇ ਇੱਥੋਂ ਵਾਲੇ ਹੈਗੇ ਆ, ਉਹਨਾਂ ਉੱਤੇ ਵੀ ਉਹ ਸਖਤੀ ਜਿਹੜੀ ਇਸ ਵੇਲੇ ਉਹ ਕਰ ਰਹੇ ਆ, ਇੰਨੀ ਜਲਦੀ ਬਾਹਰ ਨਹੀਂ ਕੱਢਦੇ।
ਤੇ ਹੋਰ ਕੋਈ ਚੈਲੰਜ ਲੱਗਦਾ ਜੀ ਤੁਹਾਨੂੰ ਕਿ ਅਹ, ਇਸ ਵੇਲੇ ਲਿਬਰਲ ਪਾਰਟੀ ਲਈ ਜਿਹੜਾ ਖਾਸ ਕਰਕੇ ਅਲਬਰਟਾ 'ਚ?
ਚੈਲੰਜ ਇਹੀ ਹੈ ਕਿ ਅਲਬਰਟਾ ਟ੍ਰੈਡੀਸ਼ਨਲੀ ਕੰਜ਼ਰਵੇਟਿਵ ਰਿਹਾ ਹੈ, ਪਰ ਜਦੋਂ ਵੇਵ ਆਉਂਦੀ ਹੈ, you never ਨੋ ਕੀ ਹੁੰਦਾ ਹੈ। ਇਹ ਤੇ ਲੋਕਾਂ ਦੀ ਲਾਸਟ ਮਿੰਟ ਤੱਕ ਕਿਸੇ ਦਾ ਮਨ ਨਹੀਂ ਪੜਿਆ ਜਾਂਦਾ ਹੈ। ਤੇ ਦੇਖੋ, ਹਮਲਾ ਮਾਰਦੇ ਦੋਨੋਂ ਪਾਰਟੀਆਂ, ਅਹ ਜਿੱਤ ਕਿਹਦੀ ਹੁੰਦੀ ਹੈ ਇਹ ਤੇ ਉੱਪਰ ਵਾਲੇ ਦੇ ਹੱਥ 'ਚ ਹੈ।
ਠੀਕ ਹੈ, ਮਿਹਰਬਾਨੀ ਜਨਾਬ, thank you.
Thank you ਜੀ।
So I'm fully supporting Amarjeet Sohi. So go, Sohi, go.
Good luck, Sohi. Um, I'm rooting for you all the way.
For your next election.
Hi, um, I hope you win. We have your full support.
Hi, Amarjeet. Hope you come back there as an M P. Welcome you back in Edmonton.
No? Is it okay?
You say something about Sohi?
Oh, okay. I'm here to support Sohi, um, who's going to be the candidate for the Liberal. Uh, I know Sohi for a long, long time, and he's a friend of the Filipino community. Uh, let's uh, rally for Sohi and let's go for him. Put him in the parliament. Thank you.
Thank you. Hi, Sohi.
ਮੈਂ ਸਾਰੀ ਆਪਣੀ ਕਮਿਊਨਿਟੀ ਨੂੰ, ਸਮੁੱਚੇ ਇੰਡੋ ਕੈਨੇਡੀਅਨ ਕਮਿਊਨਿਟੀ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਅਸੀਂ ਪੂਰੀ ਤਰ੍ਹਾਂ ਅਮਰਜੀਤ ਸੋਹੀ ਉਹਨਾਂ ਨੂੰ ਸਪੋਰਟ ਕਰੀਏ। ਇਹਨਾਂ ਨੇ ਐਜ਼ ਏ ਫੈਡਰਲ ਮਿਨਿਸਟਰ ਬੜੀਆਂ ਸੋਹਣੀਆਂ ਸੇਵਾਵਾਂ ਦਿੱਤੀਆਂ ਅਤੇ ਇੱਥੋਂ ਦੇ ਐਨਰਜੀ ਸੈਕਟਰ ਨੂੰ ਵੀ ਇਹਨਾਂ ਦੀ ਹਮੇਸ਼ਾ ਪੂਰੀ ਸਪੋਰਟ ਰਹੀ ਹੈ। ਸੋ ਇੱਕ ਵਾਰ ਫੇਰ ਆਓ ਇਸ ਗੱਲ ਦਾ ਮੇਕ ਸ਼ੋਰ ਕਰੀਏ ਕਿ ਸਾਡੇ ਅਲਬਰਟਾ ਦੀ, ਐਡਮੰਟਨ ਦੀ ਰਿਪਰੈਜ਼ੈਂਟੇਸ਼ਨ ਫੈਡਰਲ ਕੈਬਨਿਟ ਵਿੱਚ ਹੋਵੇ, ਪਾਰਲੀਮੈਂਟ ਵਿੱਚ ਹੋਵੇ ਅਤੇ ਇਹਨਾਂ ਨੂੰ ਆਪਣਾ ਪੁਰਜ਼ੋਰ ਲਾ ਕੇ ਇੱਕ ਅੱਛੀ ਜਿੱਤ ਹਾਸਲ ਕਰਾਈਏ। Thank you.